ਲਓ ਵਾਹਿਗੁਰੂ ਜੀ, ਆਪਾਂ ਚੱਲੇ ਆਂ ਬੇੜੀ ਤੇ ਰਾਸ਼ਨ ਲੈ ਕੇ। ਪਿੰਡਾਂ ਤੱਕ ਪਹੁੰਚਾਉਂਦੇ ਆ ਰਾਸ਼ਨ ਆਪਾਂ ਹੁਣ। ਤੇ ਆਪਾਂ ਬੇੜੀ ਤੇ ਕਰ ਲਈ ਆ ਲੋਡ। ਤੇ ਆ ਸਾਰੇ ਪਿੰਡਾਂ 'ਚ ਆਪਾਂ ਰਾਸ਼ਨ ਦੇ ਕੇ ਆਉਣਾ। ਤੇ ਜਿਹੜੇ ਵੀ ਉਹ ਦੇਖੋ ਆਪਣੇ ਘਰ ਡੁੱਬ ਗਏ ਆ। ਆਪਾਂ ਸਾਰੇ ਘਰਾਂ 'ਚ ਰਾਸ਼ਨ ਦੇ ਕੇ ਆਏ, ਨਾਲ ਬਣੇ ਰਹੋ ਤੇ ਵੀਡੀਓ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ। ਤੇ ਸਾਰੀ ਤੁਹਾਨੂੰ ਜਾਣਕਾਰੀ ਦੇਵਾਂਗੇ ਪਾਣੀ ਕਿੰਨੇ ਕਿੰਨੇ ਫੁੱਟ ਹੈਗਾ ਤੇ ਕਿੰਨਾ ਆਪਾਂ ਨੂੰ ਟਾਈਮ ਲੱਗਿਆ ਤੇ ਕਿੱਥੇ ਜਗ੍ਹਾ ਆਪਾਂ ਨੂੰ ਬਚਾਉਣ ਦਾ ਸਮਾਨ ਜਿੱਥੇ ਕਈਆਂ ਵੀਰਾਂ ਤੱਕ ਨਹੀਂ ਪਹੁੰਚ ਸਕਿਆ, ਆਪਾਂ ਉੱਥੇ ਚੱਲੇ ਆ ਜੋ ਪਿੰਡ ਘੇਰੇ 'ਚ ਆ ਗਿਆ ਪਾਣੀ ਦੇ ਜ਼ਿਆਦਾ ਸੀ। ਹੁਣ ਆਪਾਂ ਇੱਦਾਂ ਹੀ ਵੀਡੀਓ ਨਾਲ ਬਣੇ ਰਹੋ ਤੇ ਸਾਰੀ ਵੀਡੀਓ ਤੁਹਾਨੂੰ ਦਿਖਾਵਾਂਗੇ। ਇੱਧਰ ਵੀਡੀਓ ਸਾਰਿਆਂ ਨੂੰ ਦਿਖਾ ਦਿਓ ਵੀਰਾਂ ਨੂੰ, ਪਾਣੀ ਬਹੁਤ ਜ਼ਿਆਦਾ ਹੈ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੱਲਾਂ ਵਾਲੇ ਏਰੀਏ 'ਚ।
ਕਿੱਧਰ ਨੂੰ ਜਾਣਾ ਹੈ? ਇਹਨਾਂ ਦਾ ਦੇ ਦਈਏ ਪਹਿਲਾਂ ਜੀ, ਅਗਲੇ ਬੰਨੇ।
ਪਾਣੀ ਬਹੁਤ ਜ਼ਿਆਦਾ ਤੇਜ਼ ਹੋ ਚੁੱਕਿਆ ਫਿਰ ਤੇ ਵੱਧ ਰਿਹਾ ਪਾਣੀ। ਤੇ ਆਹ ਵੀਰ ਸਾਡੇ ਨਾਲ ਜਾਂਦਾ ਸੀ। ਅੱਗੇ ਅਗਲੀ ਵਾਰ ਵੀ ਗਿਆ ਸੀ ਨਾਲ ਆਪਣੇ। ਤੇ ਅੰਕਲ ਜੀ ਦਿਖਾ ਦਿਓ, ਆਪਾਂ ਨੂੰ ਬੇੜੀ ਵੀ ਇਹਨਾਂ ਨੇ ਦਿੱਤੀ। ਇਹਨਾਂ ਸਾਰਿਆਂ ਵੀਰਾਂ ਦਾ ਧੰਨਵਾਦ। ਤੇ ਹੁਣ ਆਪਾਂ ਰਾਸ਼ਨ ਪਹੁੰਚਾਉਂਦੇ ਆ ਤੇ ਇਦਾਂ ਵੀਡੀਓ ਨਾਲ ਬਣੇ ਰਹੋ। ਵੇਖੋ ਵੀਰ ਜੀ, ਪਹੁੰਚ ਗਏ ਆਪਾਂ ਘਰਾਂ 'ਚ। ਇਦਾਂ ਹੀ ਆਪਾਂ ਰਾਸ਼ਨ ਵੰਡ ਰਹੇ ਆ ਵੀ ਜਿਹੜੇ ਸਾਡੇ ਘਰਾਂ ਦੇ ਵਿੱਚ ਘੇਰੇ 'ਚ ਹੈਗੇ ਆ।
ਬਸ ਬਸ, ਇੱਥੇ ਹੀ ਰਹਿਣਾ।
ਇੱਥੇ ਹੀ ਖੜ ਜਾਓ ਜੀ, ਇੱਥੇ ਲਾ ਦਿਓ ਜੀ।
ਚਲੋ ਓਏ, ਉਤਰੋ।
ਘਰ ਸਾਰੇ ਡੁੱਬ ਗਏ ਆ ਜੀ। ਆਹ ਵੇਖੋ। ਉਹਨਾਂ ਵਾਹਵਾ ਕੱਪਾ ਆ ਗਿਆ। ਉਹ ਪੈ ਜਾਂਦਾ ਤੈਨੂੰ।
ਨਹੀਂ, ਟੋਆ ਨਾ ਨਾ ਹੁੰਦਾ ਜੇ ਫੇਰ ਤੈਨੂੰ ਤੂੰ ਚਲੇ ਜਾਣਾ ਸੀ। ਆਹ ਘਰ ਚ ਤਾਂ ਹੈਗਾ ਕੋਈ ਨਹੀਂ, ਇਹਦਾ ਮੋਟਰ ਦਾ ਥਾਂ। ਵਾਧਾ ਉਹਨਾਂ ਘਰੇ ਲਾ ਕੇ ਫੇਰ ਪੈ ਗਏ।
ਆਪਣੇ ਇੱਕ ਹੋਰ ਵਲੌਗਰ ਸਾਹਿਬ ਪਹੁੰਚੇ ਆ। ਦੇਖੋ ਵੀਰ, ਆਪਾਂ ਦਰਿਆ ਦੇ ਬਿਲਕੁਲ ਵਿਚਕਾਰ ਆ ਚੁੱਕੇ ਆ ਤੇ ਚਾਰੇ ਪਾਸੇ ਪਾਣੀ ਪਾਣੀ ਬਹੁਤ ਜ਼ਿਆਦਾ ਤੇ ਘਰ ਵਿਚਾਰੇ ਦੇਖੋ। ਤੇ ਆਪਾਂ ਬਿਲਕੁਲ ਸੈਂਟਰ ਦੇ ਵਿੱਚ ਆ ਚੁੱਕੇ ਆ, ਆਸੇ ਪਾਸੇ ਪਾਣੀ ਪਾਣੀ ਆ ਬਹੁਤ ਜ਼ਿਆਦਾ। ਦੇਖੋ ਜੀ ਆਪਣੇ ਸਾਰੇ, ਦੇਖੋ ਜੀ।
ਚਲੋ ਚਲੋ, ਲੈ ਚਲੋ।
ਦੇਖੋ ਜੀ, ਇਹ ਸੇਵਾ ਕਰ ਰਹੇ ਨੇ। ਇਦਾਂ ਹੀ ਵੀਡੀਓ ਨਾਲ ਬਣੇ ਰਹੋ, ਵੀਡੀਓ ਸਾਰੀ ਤੁਹਾਨੂੰ ਐਂਡ ਤੱਕ। ਉਹ ਗੰਡੇ ਆ ਜੀ। ਆਪਾਂ ਉੱਥੇ ਰਾਸ਼ਨ ਦੇ ਕੇ ਹੁਣ ਅੱਗੇ ਚੱਲੇ ਆ ਹੋਰ ਦਰਿਆ ਦੇ ਵਿੱਚ ਬਿਲਕੁਲ। ਆਹ ਵੀਰ ਆਪਣੀ ਸੇਵਾ ਇੱਕ ਹੋਰ ਲੈ ਕੇ ਜਾਣ ਡਏ ਆ। ਵੇਖੋ ਜੀ ਵੀਰ ਜੀ।
ਬਹੁਤ ਪਾਣੀ ਆ ਚੁੱਕਿਆ, ਬਹੁਤ ਜ਼ਿਆਦਾ ਪਾਣੀ। ਦੇਖੋ, ਬਹੁਤ ਜ਼ਿਆਦਾ ਪਾਣੀ ਆ, ਬਹੁਤ ਜ਼ਿਆਦਾ। ਸਾਰੇ ਭਜਾ ਰੇਸ ਲਾ ਲਈ ਆ ਮੁੰਡਿਆਂ ਨੇ। ਦੇਖੋ ਜੀ। ਜੀ, ਸਾਰੀਆਂ ਬੋਟ ਆ ਗਈਆਂ, ਇੱਕੇ ਘਰ ਵਿੱਚ ਤਿੰਨ ਤਿੰਨ ਬੋਟਾਂ ਆ ਗਈਆਂ। ਤੇ ਵੀਰ ਜੀ ਇੰਨੀ ਸਹਾਇਤਾ ਕਰ ਰਿਹਾ ਕਿ ਪਾਣੀ ਆਪ ਪੁੱਛ ਰਿਹਾ, ਚਾਹ ਪਾਣੀ, ਐਡੀ ਮੁਸ਼ਕਿਲ ਦੇ ਵਿੱਚ। ਬਹੁਤ ਬਹੁਤ ਧੰਨਵਾਦ ਵੀਰ ਜੀ, ਬਹੁਤ ਬਹੁਤ।
ਆ ਵੀਰੇ, ਆਪਣਾ ਰਸਤਾ ਇਧਰੋਂ ਕੱਢ ਲਿਓ।
ਇਹ ਲੋਕਾਂ ਬਹੁਤ ਘੇਰੇ ਵਿੱਚ ਆਏ ਪਏ ਆ, ਬਹੁਤ ਔਖੇ ਫਸੇ ਸੀ ਤੇ ਹਾਲੇ ਵਾਹਿਗੁਰੂ ਨੇ ਬਚਾਅ ਕਰ ਲਿਆ। ਤੇ ਹਾਲੇ ਵੀ ਬਹੁਤ ਜ਼ਿਆਦਾ ਪਾਣੀ ਆ, ਵੇਖੋ ਵੀਰ।
ਵੀਰੇ, ਦੂਜਾ ਆ ਬਾਈ ਜੀ, ਸਾਡੀ ਬੋਟ ਕੱਢ ਦਿਓ।
ਸਾਰੇ ਕੱਢ ਦੇਣੇ ਤੁਹਾਨੂੰ ਤੇ। ਵੀਰੇ, ਚਾਹ ਆਖਾਂ? ਚਲੋ ਮਾਰੋ ਕਿੱਕ।
ਦੇਖੋ ਜੀ, ਲੋਕਾਂ ਦਾ ਤੂੜੀ ਵਾਲੇ ਕਮਰੇ ਡਿੱਗ ਪਏ ਸਾਰੇ, ਬਹੁਤ ਮਾੜਾ ਹਾਲ ਹੋਇਆ ਪਿਆ ਲੋਕਾਂ ਦਾ। ਦੇਖੋ ਜੀ, ਤੇ ਬਹੁਤ ਜ਼ਿਆਦਾ ਪਾਣੀ ਆਇਆ ਪਿਆ ਘਰਾਂ 'ਚ। ਤੇ ਆਪਣੇ ਘਰਾਂ 'ਚ ਕਲਾਲੀ ਵੀ ਆ ਚੁੱਕੀ ਆ। ਤੇ ਸਾਰੇ ਪਾਸੇ ਦਰਿਆ ਹੀ ਦਰਿਆ ਵੀਰ, ਪਾਣੀ ਬਹੁਤ ਜ਼ਿਆਦਾ ਹੋ ਚੁੱਕਿਆ।
ਲੋੜ ਪੈ ਜਾਂਦੀ ਹੈ ਗੱਟਿਆਂ ਵਿੱਚ।
ਵੀਰ ਆਪਣੇ ਬਹੁਤ ਮੁਸ਼ਕਿਲ ਹੋਇਆ ਪਿਆ ਇਹਨਾਂ ਦਾ।
ਆ ਵੀ ਦੇ ਦਿਓ।
ਵਾਹਿਗੁਰੂ ਮਿਹਰ ਕਰੇ ਇਹਨਾਂ ਤੇ।
ਭਰ ਭੁਰ ਕੇ ਰੱਖਣੇ ਹੁੰਦੇ, ਨਹੀਂ ਹੁੰਦੇ।
ਆਪਾਂ ਵੀਰ ਜੀ ਹੁਣ ਪਿੰਡ ਜੱਲੋਕੇ ਪਹੁੰਚੇ ਫਿਰਨੇ ਆਂ ਤੇ ਆਸੇ ਪਾਸੇ ਸਾਰਾ ਹੀ ਦਰਿਆ ਬਹੁਤ ਜ਼ਿਆਦਾ। ਤੇ ਇਧਰੋਂ ਆਪਾਂ ਆਏ ਸੀ, ਆਹ ਸਾਰਾ ਦਰਿਆ ਹੀ ਦਰਿਆ ਆ ਜੀ।
ਵਾਹ ਸਰਪੰਚਾ, ਕਦੇ ਤੂੰ ਸਰਪੰਚਾ ਇੱਧਰ ਕਰਾ ਦਿੰਦਾ, ਕਦੇ ਸਰਪੰਚਾ ਇੱਧਰ ਕਰਾ।
ਹੁਣ ਆਪਾਂ ਉਹ ਕੋਠੇ ਜਾਣਾ, ਲੋਕਾਂ ਨੇ ਐਡੀਆਂ ਵੱਡੀਆਂ ਵੱਡੀਆਂ ਕੋਠੀਆਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆਇਆ ਪਿਆ। ਏਦਾਂ ਹੀ ਵੀਡੀਓ ਨਾਲ ਬਣੇ ਰਹੋ ਤੇ ਸਾਰੀ ਤੁਹਾਨੂੰ ਵੀਡੀਓ ਦਿਖਾਵਾਂਗੇ। ਤੇ ਰਾਸ਼ਨ ਆਪਣਾ ਵੀਰ, ਦੇਖੋ ਵੀਰ ਜੀ, ਪਾਣੀ, ਪਾਣੀ, ਬਹੁਤ ਜ਼ਿਆਦਾ ਪਾਣੀ, ਬਹੁਤ ਜ਼ਿਆਦਾ ਪਾਣੀ ਵੀਰ ਜੀ। ਆਹ ਵੀਰ ਜੀ ਇੱਥੋਂ ਦੇ ਹੈਗੇ ਆ ਬੰਦੇ ਕਿ ਇਹ ਦੱਸ ਰਿਹਾ ਰਾਹ ਕਿੱਧਰ ਕਿੱਧਰ ਤੇ ਜਾਣਾ। ਇਹ ਜੱਲੋਕੇ ਪਿੰਡ ਆਪਾਂ ਫਿਰਦੇ ਆ ਇੱਧਰ। ਤੇ ਲੋਕਾਂ ਦਾ ਤਾਂ ਬਹੁਤ ਬੁਰਾ ਹਾਲ ਆ, ਸਾਰਾ ਝੋਨਾ ਹੀ ਝੋਨਾ ਸੀ ਪਰ ਡੁੱਬ ਚੁੱਕਿਆ, 8-8 ਫੁੱਟ ਪਾਣੀ ਹੋ ਚੁੱਕਿਆ ਇੱਥੇ। ਦੇਖੋ ਜੀ, ਬਹੁਤ ਜ਼ਿਆਦਾ ਔਖਾ ਹੋਇਆ ਪਿਆ ਜੀ। ਉਹ ਦੇਖੋ, ਤੁਸੀਂ ਆਪ ਹੀ ਹਿਸਾਬ ਲਾ ਲਓ ਜੀ। ਅੱਛਾ ਜੀ, ਇੱਥੇ ਰਸਤਾ ਆ ਗਿਆ ਜੀ ਕਹਿੰਦੇ। ਦੇਖੋ ਜੀ, ਦੇਖੋ ਜੀ, ਆਹ ਵੇਖੋ, ਕੋਠੀ ਸਾਰੀ ਘੇਰੇ 'ਚ ਆ ਚੁੱਕੀ ਆ।
ਦੇਖੋ ਵੀਰ ਜੀ, ਤੇ ਆਪਾਂ ਇੱਥੇ ਹੁਣ ਰਾਸ਼ਨ ਫੜਾਉਣ ਆਏ ਆ ਤੇ ਆਹ ਸਰਪੰਚ ਸਾਹਿਬ ਜੀ ਦੱਸ ਰਹੇ ਨੇ ਆਪਾਂ ਨੂੰ, ਬਹੁਤ ਚੰਗੇ ਵੀਰ ਜੀ ਨੇ, ਆਪ ਹੀ ਨਾਲ ਤੁਰ ਪਏ ਆਪਣੇ। ਕਹਿੰਦੇ ਵੀਰ ਤੁਸੀਂ ਇੰਨੀ ਦੂਰੋਂ ਆਏ ਹੋ, ਤੁਹਾਡੀ ਸਹਾਇਤਾ ਕਰ ਦਈਏ। ਦੇਖੋ ਵੀਰ ਜੀ, ਐਡੀਆਂ ਐਡੀਆਂ ਕੋਠੀਆਂ ਦਰਿਆ ਦੇ ਵਿੱਚ ਡੋਬੇ 'ਚ ਆ ਚੁੱਕੀਆਂ ਤੇ ਪਾਣੀ ਕਹਿੰਦੇ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ, ਤੇ ਬਹੁਤ ਹੀ ਔਖਾ ਹੋਇਆ ਪਿਆ ਲੋਕਾਂ ਦਾ ਜੀ। ਦੇਖੋ ਜੀ। ਲਓ ਵਾਹਿਗੁਰੂ ਜੀ, ਆਪਾਂ ਪਹੁੰਚ ਚੁੱਕੇ ਹਾਂ ਆਪਣੇ ਜਗ੍ਹਾ ਤੇ। ਤੇ ਦੇਖੋ ਪਾਣੀ ਅਜੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਕਲਾਲੀ ਆ ਗਈ ਆ ਹੋਰ। ਤੇ ਦੇਖੋ ਤੇ ਤੁਹਾਨੂੰ ਉਹ ਉੱਥੇ ਬੰਨ੍ਹ ਤੇ ਵਿਖਾਉਣੇ ਆ, ਝੁੱਗੀਆਂ ਵਿਚਾਰਿਆਂ ਦੀਆਂ ਸਾਰੀਆਂ ਹੀ ਡੁੱਬ ਗਈਆਂ। ਦੇਖੋ ਵੀਰ ਜੀ, ਦੇਖੋ ਵੀਰ ਜੀ, ਕਈ ਤਾਂ ਘਰ ਹੀ ਛੱਡ ਕੇ ਗਏ ਚੱਲੇ ਆ, ਕਈਆਂ ਦੇ ਵਿੱਚ ਘਰਾਂ ਦੇ ਵਿੱਚ ਕੋਈ ਵੀ ਨਹੀਂ ਹੈਗਾ। ਦੇਖੋ ਜੀ, ਸਾਰੇ ਦਰਿਆ ਦੇ ਘੇਰੇ 'ਚ ਆ ਤੇ ਬਹੁਤ ਤੰਗ ਹੋਏ ਪਿਆ ਲੋਕ, ਬਹੁਤ ਔਖਾ ਹੋਇਆ ਪਿਆ ਵੀਰਾਂ ਦਾ। ਉਹ ਗਊਸ਼ਾਲਾ ਵੀ ਵਿੱਚ ਘੇਰੇ ਦੇ ਆ ਗਈ ਆ, ਪਰ ਉਹ ਉੱਚੀ ਹੈਗੀ ਸੀ ਤਾਂ ਕਰਕੇ ਬਚ ਗਈ ਆ, ਪਰ ਉਹਦੇ ਆਸੇ-ਪਾਸੇ ਪਾਣੀ ਪਾਣੀ ਆ ਬਹੁਤ ਜ਼ਿਆਦਾ। ਦੇਖੋ, ਕਲਾਲੀ ਬਹੁਤ ਆਉਂਦੀ ਆ ਅੱਗੇ, ਉਹਨਾਂ ਦੀ ਪਾਣੀ ਤੇਜ਼ ਆ ਕਈਆਂ ਥਾਵਾਂ ਤੇ। ਆਹ ਦੇਖੋ, ਕਿੰਨਾ ਪਾਣੀ ਹੋਇਆ ਪਿਆ ਆਪਣੇ ਵੀਰਾਂ ਆਮ ਜਨਤਾ ਦੇ। ਦੇਖੋ ਜੀ, ਝੁੱਗੀਆਂ ਵਿੱਚ ਪਾਣੀ, ਬਹੁਤ ਜ਼ਿਆਦਾ ਪਾਣੀ ਹੋਇਆ ਪਿਆ ਜੀ। ਆਹ ਦੇਖੋ ਵੀਰ, ਬਹੁਤ ਔਖਾ ਵੀਰਾਂ ਦਾ। ਤੇ ਆਪਣੇ ਪਸ਼ੂ ਤੇ ਇਹਨਾਂ ਦੀ ਰਾਸ਼ਨ ਫਿਰ ਟਰੈਕਟਰ ਬੋਟਾਂ ਰਾਹੀਂ ਆਉਂਦਾ, ਜਾਂ ਤੂੜੀ ਜਾਂ ਚਾਰਾ ਵੀਰਾਂ ਨੇ ਵੈਸੇ ਤਾਂ ਇੱਥੇ ਹੀ ਰੱਖਿਆ ਹੋਇਆ ਨੱਪ ਕੇ ਜੋ ਵੀ। ਬਾਕੀ ਟਰੈਕਟਰ ਅਜੇ ਵੀਰਾਂ ਦੇ ਫਾਰਮ 'ਚ ਹੀ ਖੜੇ ਆ ਸਾਰੇ। ਤੇ ਆ ਹੁਣ ਇੱਥੇ ਆਪਾਂ ਵੀਰਾਂ ਨੂੰ ਤੇ ਇਦਾਂ ਹੀ ਵੀਡੀਓ ਨੂੰ ਬਣੇ ਰਹੋ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਸਾਰੇ ਭਰਾਵਾਂ ਤੱਕ। ਪਿੰਡ ਜੱਲੋਕੇ ਦੇਖੋ ਜੀ, ਇਹ ਵੀਰ ਭਰਾ ਸਾਰੇ ਆਪਣੇ ਨਾਲ ਸੇਵਾ ਦਾ ਕਰ ਰਹੇ ਆ, ਬਹੁਤ ਧੰਨਵਾਦ ਇਹਨਾਂ ਦਾ। ਆਹ ਵੀਰਾਂ ਨੇ ਸੇਵਾ ਲਈ ਹੋਈ ਆ ਦੋ ਗੱਡੀਆਂ ਤੇ। ਇਹ ਵੀਰ ਫ੍ਰੀ ਸੇਵਾ ਹੀ ਕਰ ਰਹੇ ਆ, ਨਾ ਕੋਈ ਪੈਟਰੋਲ ਮੰਗਦੇ ਨਾ ਕੁਛ। ਵੀਰਾਂ ਦੀ ਬੋਟ ਵੀ ਇਹਨਾਂ ਦੀ ਆ। ਇਹ ਕਹਿੰਦੇ ਬਸ ਤੁਸੀਂ ਰਾਸ਼ਨ ਲਿਆਓ ਤੇ ਅਸੀਂ ਫ੍ਰੀ ਤੁਹਾਡੀ ਨਾਲ ਛਡਵਾ ਕੇ ਆਵਾਂਗੇ। ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣੀ ਇੰਨੀ ਮਦਦ ਕੀਤੀ। ਤੇ ਹੁਣ ਆਪਾਂ ਇਹਨਾਂ ਦੇ ਸਾਰਾ ਰਾਸ਼ਨ ਇੱਥੇ ਲਾਹ ਦਿੰਦੇ ਆ। ਦੇਖੋ ਜੀ, ਤੇ ਮਗਰਮੱਛ ਵੀਰਾਂ ਨੇ ਵੇਖਿਆ, ਕਹਿ ਰਹੇ ਆ ਇੱਕ ਨੇ ਤੇ ਵੀਰਾਂ ਨੇ ਹੋਰ ਸਮਾਨ ਲੋਡ ਕਰਨਾ ਤੇ ਆਪਾਂ ਪਹੁੰਚ ਚੱਲੇ ਆ। ਵੀਰ ਭਜਾਈ ਜਾਂਦੇ ਆ ਬੋਟ ਆਪਣੀ ਤੇਜ਼। ਤੇ ਉੱਥੇ ਆਪਾਂ ਪਹੁੰਚਣਾ ਹੁਣ, ਜਿੱਥੋਂ ਆਪਾਂ ਸਮਾਨ ਲੋਡ ਕੀਤਾ ਸੀ ਆਪਣਾ ਰਾਸ਼ਨ ਵੀਰਾਂ ਵਾਸਤੇ।
ਸੇਵਾ ਕਰਕੇ ਹੁਣ ਅੱਜ ਫੇਰ ਰਾਤ ਜਾਮਨੀ ਸਾਹਿਬ ਗੁਰਦੁਆਰੇ ਰਵਾਂਗੇ। ਤੇ ਵਲੋਗ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਹੁਣ ਮਿੱਤਰੋ ਆਪਾਂ ਪਹੁੰਚ ਗਏ ਇੱਥੇ, ਤੇ ਇੱਦਾਂ ਹੀ ਵੀਡੀਓ ਨਾਲ ਬਣੇ ਰਹੋ। ਵਾਹਿਗੁਰੂ ਜੀ, ਆਪਾਂ ਚੁੱਕੇ ਹਾਂ ਪਹੁੰਚ, ਬੇੜੀ ਤੋਂ ਆ ਗਏ ਹਾਂ ਬਾਹਰ ਤੇ ਹੁਣ ਆਪਾਂ ਟਰਾਲੀਆਂ 'ਚ ਹੋ ਗਏ ਹਾਂ ਤੇ ਹੁਣ ਆਪਾਂ ਚੱਲਦੇ ਹਾਂ। ਤੇ ਮੀਂਹ ਬਾਰਿਸ਼ ਬਹੁਤ ਤੇਜ਼ ਆ ਰਹੀ ਆ ਆਪਣੇ ਫਿਰੋਜ਼ਪੁਰ ਵੱਲੋਂ। ਤੇ ਹੁਣ ਇਦਾਂ ਹੀ ਟਰਾਲੀਆਂ ਲੋਡ ਕਰਦੇ ਹਾਂ ਤੇ ਬੰਦੇ ਬੰਦੇ ਬੈਠਦੇ ਹਾਂ ਤੇ ਚੱਲਦੇ ਹਾਂ ਹੁਣ ਹੋਰ ਪਾਸੇ ਜਿੱਥੇ ਲੰਗਰ ਹੋਰ ਦੇਣਾ। ਹਜੇ ਲੰਗਰ ਪਿਆ ਆਪਣੇ ਕੋਲ ਬਹੁਤ ਜ਼ਿਆਦਾ। ਇਦਾਂ ਹੀ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਤੇ ਬਾਰਿਸ਼ ਦਾ ਮੌਸਮ ਬਹੁਤ ਤੇਜ਼ ਬਣ ਚੁੱਕਿਆ। ਇਧਰਲੀ ਸਾਈਡ ਮੁੰਡਿਆਂ ਨੇ ਰੇਨਕੋਟ ਕੱਢ ਲਿਆ। ਮਿੱਟੀ ਦੀ ਵੀ ਸੇਵਾ ਚੱਲ ਰਹੀ ਆ, ਬੰਨ ਟੁੱਟਣ ਦੇ ਖਤਰੇ 'ਚ ਆ ਕਹਿੰਦੇ। ਤੇ ਆਹ ਦੇਖੋ, ਜ਼ੋਰ ਤੇ ਸ਼ੋਰ ਨਾਲ ਆਪਣੇ ਟਰਾਲੀਆਂ ਲੱਗੀਆਂ ਹੋਈਆਂ ਬਹੁਤ ਤੇਜ਼ ਤੇਜ਼। ਦੇਖੋ ਜੀ, ਆਪਣੇ ਟਰੈਕਟਰ ਵਾ ਬਹੁਤ ਜ਼ਿਆਦਾ ਆ ਚੁੱਕੇ ਆ। ਕਹਿੰਦੇ ਬੰਨ ਟੁੱਟ ਨਾ ਜੇ, ਤਾਂ ਕਰਕੇ ਟਰਾਲੀ ਤੋਂ ਟਰਾਲੀ ਆਈ ਜਾਂਦੀ ਆ। ਦੇਖੋ ਵੀਰ ਜੀ, ਬਹੁਤ ਜ਼ਿਆਦੀ ਸੰਗਤ ਆਪਣੀ ਲੱਗੀ ਹੋਈ ਆ ਬੰਨ ਤੇ, ਬਹੁਤ ਜ਼ਿਆਦੀ। ਇੱਥੋਂ ਬੰਨ ਨਾ ਟੁੱਟ ਜੇ, ਪਾਣੀ ਵੱਧ ਚੁੱਕਿਆ। ਉਹ ਆਪਣਾ ਫੋਰਡ ਫਸ ਗਿਆ। ਭਾਈ ਹੌਲੀ ਚੱਲ ਭਾਈ। ਦੇਖੋ ਜੀ, ਤੇ ਟਰਾਲੀਆਂ ਤੋਂ ਟਰਾਲੀਆਂ ਬਾਈ ਆਈ ਜਾਂਦੀਆਂ ਬਹੁਤ ਭਰ ਭਰ ਕੇ। ਬੰਨ ਟੁੱਟਣ ਦੇ ਖਤਰੇ ਵਿੱਚ ਆ ਬਹੁਤ, ਤਾਂ ਕਰਕੇ ਸੇਵਾਦਾਰ ਆਪਣੀ ਬਹੁਤ ਜ਼ਿਆਦਾ ਸੰਗਤ ਆ ਚੁੱਕੀ ਹੈ। ਤੇ ਲਓ ਵੀਰ ਜੀ, ਆਪਾਂ ਪਹੁੰਚ ਗਏ ਆ ਕਮਾਲ ਕੇ ਤੇ ਬਾਰਿਸ਼ ਬਹੁਤ ਜ਼ਿਆਦਾ ਆ ਚੁੱਕੀ ਹੈ। ਇਹ ਸਿੰਘਾਂ ਦੇ ਘੋੜੇ ਕਿੱਥੇ ਦੱਬਦੇ ਆ? ਇਹ ਕਹਿੰਦੇ ਘੋੜੇ ਆ। ਹੁਣ ਮਿੱਤਰੋ ਆਪਾਂ ਜਾਣਾ ਫਿਰੋਜ਼ਪੁਰ ਜਾਮਨੀ ਸਾਹਿਬ ਗੁਰਦੁਆਰੇ, ਤਾਂ ਬਣੇ ਰਹੋ। ਹੁਣ ਮਿੱਤਰੋ ਆਪਾਂ ਮਿਲਦੇ ਆ ਤੁਹਾਨੂੰ ਫਿਰੋਜ਼ਪੁਰ ਜਾ ਕੇ ਜਾਮਨੀ ਸਾਹਿਬ ਗੁਰਦੁਆਰੇ। ਐਂਡ ਤੱਕ ਬਣੇ ਰਹੋ ਵੀਡੀਓ ਦੇ ਨਾਲ। ਤੇ ਵੀਡੀਓ ਵਧੀਆ ਲੱਗੀ। ਮਿੱਤਰੋ ਆਪਾਂ ਫਿਰੋਜ਼ਪੁਰ ਰੋਡ ਤੇ ਆ ਗਏ ਆ। ਬਹੁਤ ਤੇਜ਼ ਜਾ ਰਿਹਾ ਟਰੈਕਟਰ। ਬੰਦਾ ਇੱਕ ਫਿਰੋਜ਼ਪੁਰ ਨੂੰ ਜਾ ਰਿਹਾ। ਜਾਮਨੀ ਸਾਹਿਬ ਗੁਰਦੁਆਰੇ ਆਪਾਂ ਮਿਲਦੇ ਹਾਂ ਹੁਣ ਜਾ ਕੇ। ਏਦਾਂ ਹੀ ਵੀਡੀਓ ਨਾਲ ਬਣੇ ਰਹੋ। ਮਿੱਤਰੋ ਅੱਗੇ ਆ ਗਿਆ ਟੋਲ ਟੈਕਸ। ਤੇ ਬਾਰਿਸ਼ ਬਹੁਤ ਜ਼ਿਆਦਾ ਹੋ ਚੁੱਕੀ ਹੈ।
ਲਓ ਵੀਰ ਜੀ, ਆਪਾਂ ਪਹੁੰਚ ਗਏ ਵਾਹਿਗੁਰੂ ਜੀ ਆਪਣੇ ਜਾਮਨੀ ਸਾਹਿਬ ਗੁਰਦੁਆਰੇ ਤੇ ਸਿੰਘਾਂ ਨੇ ਘੋੜੇ ਰੋਕਦੇ ਆ ਆਪਣੇ। ਲਓ ਜੀ, ਤੇ ਹੁਣ ਇੱਥੇ ਆ ਰਾਤ ਫਿਰ ਰਵਾਂਗੇ ਆਪਾਂ ਰਾਤ ਇੱਥੇ ਅੱਜ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਹੁਣ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਣੇ ਵੀਰ ਹਰਿਆਣੇ ਤੋਂ ਜਿਹੜੇ ਆਏ ਸੀ, ਅੱਜ ਚੱਲੇ ਆ ਘਰ ਨੂੰ। ਤੇ ਅੱਜ ਮੁੰਡੇ ਕਹਿੰਦੇ ਚੱਲੀਏ ਘਰ ਨੂੰ, ਵੀ 2 ਦਿਨ ਸੇਵਾ ਕਰ ਲਈ ਆ ਤੇ ਰਾਸ਼ਨ। ਤੇ ਹੁਣ ਟਰਾਲੀਆਂ ਤੋਰਤੀਆਂ ਇਹਨਾਂ ਨੇ ਹਰਿਆਣੇ ਨੂੰ ਤੇ ਜਾਮਨੀ ਸਾਹਿਬ ਗੁਰਦੁਆਰੇ ਰਾਤ ਰੁਕੇ ਸੀ ਤੇ ਹੁਣ ਜਾ ਰਹੇ ਆ ਪਿੰਡ।